ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਪੰਜਾਬੀ ਫੈਮਿਲੀ ਤੇ। ਅੱਜ ਅਸੀਂ ਰਿਐਕਸ਼ਨ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਕਮਲ ਕੌਰ Patiala ਤੇ। ਵੀਰੇ ਨੇ ਕਮਲ ਕੌਰ Patiala ਤੇ ਇੱਕ ਵੀਡੀਓ ਬਣਾਈ ਆ ਤੇ ਇੱਕ ਜਿਹੜੀ ਮਤਲਬ ਕਿ Pooja sanga ਆ ਉਹਨਾਂ ਤੇ, ਉਹਨਾਂ ਦੀ ਵੀਡੀਓ ਦੇਖਣ। ਵੀਰੇ ਦੇ ਵੀਡੀਓ ਬਹੁਤ funny video ਹੁੰਦੀਆਂ। ਆਪਾਂ ਉਹਨਾਂ ਦੀ ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਹਾਨੂੰ ਦੱਸ ਦਈਏ ਕਿ Kamal Patiala ਨੇ ਮਨਾਈ ਸੀ ਐਨੀਵਰਸਰੀ ਤੇ ਉਸੇ ਦਿਨ ਉਹਦੇ ਘਰ ਵਾਲੇ ਨੇ ਉਹਦੀ ਕੀਤੀ ਚੰਗੀ ਕੁੱਤੇ ਖਾਣੀ ਤੇ ਦੂਜੇ ਪਾਸੇ Pooja ਸਾਂਢਾ ਬਣਾਉਣ ਲੱਗ ਗਈ, ਸੌਰੀ Pooja sanga ਬਣਾਉਣ ਲੱਗ ਗਈ ਆਪਦੇ ਚੌਥੇ ਘਰ ਵਾਲੇ ਨਾਲ ਰੀਲਾਂ। ਤੇ ਹੋਰ ਵੀ ਕਈ ਮੁੱਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਫੜੋ।
ਇਹ ਭੈਣ ਚੋਦ ਇਹ ਫੁੱਦੂ ਵਾਲੇ ਕੰਮ ਤੂੰ ਕਰਨ ਲੱਗੀ ਵੀ ਆ, ਕੰਜਰ ਲਈ ਤਾਂ ਰੋਜ਼ ਦਾ ਖਤਮ ਹੀ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ ਲੈ ਗੱਲ ਪੈ ਗਿਆ, ਚੱਲ ਹੋ ਗਿਆ ਕੰਮ।
ਆਹ ਦੇਖ ਲਓ ਚੋਬਰ ਨੂੰ, ਉਹ ਇਹਦਾ ਬੀਪੀ ਹਮੇਸ਼ਾ ਹੀ ਹਾਈ ਰਹਿੰਦਾ, ਪਤਾ ਨਹੀਂ ਕੀ ਭਰਿੰਡ ਖਾਂਦਾ ਇਹ। ਉਹ ਯਾਰ ਮੈਂ ਇਹਦੀ ਘਰ ਵਾਲੀ ਤੇ ਹੈਰਾਨ ਆ ਬਈ ਇੰਨਾ ਭੈੜਾ ਤਾਂ ਘਰੇ ਕੋਈ ਪਸ਼ੂ ਡੰਗਰ ਜਾਂ ਕੁੱਤਾ ਨਹੀਂ ਰੱਖਦਾ ਜਿੰਨਾ ਭੈੜਾ ਇਹ ਘਰ ਵਾਲਾ ਰੱਖੀ ਬੈਠੀ ਆ।
ਪਿਆਰ ਨਾਲ ਪਾਓ
ਪਿਆਰ ਹੀ ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ।
ਲੈ ਹੋ ਗਿਆ, ਲੈ ਚੱਲ ਪੈ ਗਿਆ, ਚੱਲ ਖਤਮ ਕਰ, ਖਤਮ ਕਰ। ਕੀ ਹਿਸਾਬ ਤਾਂ ਯਾਰ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ। ਚੱਲ ਹੋ ਗਈ, ਚੱਲ ਹੋ ਗਿਆ, ਫੜ ਕਾਲੀ ਪਾਣਾ ਭੈਣ ਦਾ ਨਖਰੇ। ਚੱਲ।
ਪਹਿਲੀ ਵਾਰੀ ਮੈਨੂੰ ਕਮਲ ਤੇ ਤਰਸ ਆਇਆ। ਉਹ ਯਾਰ ਇਹ ਬੁੜੀ ਉਹਦਾ ਇੰਨਾ ਕਰਦੀ ਆ ਨਾ, ਤੇ ਇਹ ਪਤੰਦਰ ਹਮੇਸ਼ਾ ਹੀ ਉਹਦੀ ਕੁੱਤੇ ਖਾਣੀ ਕਰਦਾ। ਉਹ ਯਾਰ ਕੋਲੇ ਉਹਦੀਆਂ ਸਹੇਲੀਆਂ ਖੜੀਆਂ, ਉਹਦੇ ਜਵਾਕ ਖੜਿਆ, ਉਹ ਕੀ ਸੋਚਣਗੇ? ਉਹ ਯਾਰ ਨਾਲੇ ਮੈਂ ਕਮਲ ਨੂੰ ਕਹਿਣਾ ਚਾਹਣਾ, ਇਹੋ ਜਿਹੇ ਬੰਦੇ ਲਈ ਨਾ ਜੈਮਾਲਾ ਦੀ ਲੋੜ ਨਹੀਂ, ਉਹ ਨੀਲੇ ਡਰਮ ਦੀ ਲੋੜ ਆ, ਨੀਲੇ ਡਰਮ ਦੀ।
ਲੱਗ ਰਿਹਾ ਵਾਕਈ ਅੱਜ ਵੀ ਦੁਲਹਨ ਹੈਗੇ ਹੋ।
ਦੇਖ ਲਓ ਪਹੁੰਚ ਗਈਆਂ ਸੈਲੀਬ੍ਰਿਟੀਆਂ। ਉਹ ਚਿੱਟੇ ਪਾਲੇ ਸਾਰਿਆਂ ਨੇ ਸੂਟ ਤੇ ਚਿੱਟੀਆਂ ਲੈ ਲੀਆਂ ਚੁੰਨੀਆਂ। ਵੀ ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਇੱਥੇ ਕਿਸੇ ਦੀ ਐਨੀਵਰਸਰੀ ਤੇ ਆਏ ਹੋ, ਉਹ ਮਰਗ ਦੇ ਭੋਗ ਤੇ ਨਹੀਂ।
Happy birthday, happy birthday, happy birthday.
ਓਏ ਕਿਰਨਾਂ ਨੂੰ ਕੀ ਦੌਰੇ ਜਿਹੇ ਪਈ ਜਾਂਦੇ ਆ? ਉਹ ਯਾਰ ਹਲੇ ਤੱਕ ਇਹਨੂੰ ਇਹ ਨਹੀਂ ਪਤਾ ਇਹਨਾਂ ਦਾ ਜਨਮ ਦਿਨ ਆ ਕਿ ਇਹਨਾਂ ਦੀ ਐਨੀਵਰਸਰੀ ਆ। ਹੈਪੀ ਬਰਥਡੇ ਟੂ you ਬੋਲੀ ਜਾਂਦੀ ਆ। ਉਹ ਨਾਲੇ ਇਹਨੂੰ ਮਤਲਬ ਵੀ ਕਿਸੇ ਨਾਲ ਕੀ ਆ, ਉਹ ਇਹ ਤਾਂ ਇੱਥੇ ਤਰੀ ਵਾਲੇ ਚੌਲ ਖਾਣ ਆਈ ਆ। ਉਹ ਨਾਲੇ ਭਰਾਵੋ ਜਲਦੀ ਆਪਦਾ ਕੇਕ ਆ ਕੱਟ ਲਓ, ਜਿਹੜੇ ਹਿਸਾਬ ਨਾਲ ਕਿਰਨਾਂ ਚੀਕਾਂ ਮਾਰੀ ਜਾਂਦੀ ਆ ਨਾ, ਹੋਟਲ ਵਾਲਾ ਨੇ ਕਿਰਨਾਂ ਨੂੰ ਤਾਂ ਬਾਹਰ ਕੱਢਣਾ ਹੀ ਆ, ਨਾਲ ਤੁਹਾਨੂੰ ਵੀ ਚੱਕ ਕੇ ਬਾਹਰ ਮਾਰਨਾ।
12 ਸਾਲ ਦੀ ਹੋ ਗਏ ਨਾ ਆਪਣੇ ਸਾਲ ਨੂੰ।
12 ਕਿੱਥੇ ਗਿਆ?
ਹਾਂ, ਉਹ ਡੈਡੀ 15 ਹੋ ਗਏ, 12 ਕਰਦੇ
15 ਹੋ ਗਏ ਆ।
ਆਹ ਦੇਖ ਲਓ ਪਤੰਦਰ ਨੂੰ, ਚੰਗਾ ਹੀ ਪਿਆਰ ਕਰਦਾ। ਇਹਨੂੰ ਹਲੇ ਤੱਕ ਇਹ ਨਹੀਂ ਪਤਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ। ਓਏ 18 ਸਾਲ ਦਾ ਜਵਾਕ ਹੋ ਗਿਆ ਤੇ 12 ਸਾਲ ਦੀਆਂ ਮੋਮਬੱਤੀਆਂ ਚੱਕ ਲਿਆਇਆ। ਉਹ ਨਾਲੇ ਪਤੰਦਰੋ, ਇਸ ਉਮਰ 'ਚ ਨਾ ਇਹੋ ਜਿਹੇ ਡਰਾਮੇ ਚੰਗੇ ਨਹੀਂ ਲੱਗਦੇ। ਓਏ ਐਨੀਵਰਸਰੀਆਂ ਦਾ ਟਾਈਮ ਨਹੀਂ ਤੁਹਾਡਾ, ਬਰਸੀਆਂ ਦਾ ਟਾਈਮ ਆ ਹੁਣ।
ਪਲੀਜ਼ ਮੈਂ ਤਾਂ ਖਾਊਂਗਾ।
ਇਹ ਨਹੀਂ ਕਰਨੀ ਚੀਜ਼। ਨਹੀਂ।
ਦੇਖੋ ਕਿਵੇਂ ਕਾਵਾਂ ਰੋਲੀ ਪਾ ਰੱਖੀ ਆ। ਓਏ ਹੋਟਲ ਨੂੰ ਚਿੜੀਆ ਘਰ ਹੀ ਬਣਾ ਰੱਖਿਆ। ਉੱਤੋਂ ਮੈਡਮ ਦੇ ਹਲੇ ਤੱਕ ਚਾਅ ਹੀ ਨਹੀਂ ਪੂਰੇ ਹੋਈ ਜਾਂਦੇ। ਕਹਿੰਦੀ ਪਈ ਆ ਮੈਂ ਕਲੀਰੇ ਪਾਲਾਂ, ਕਿਵੇਂ ਮੂੰਹ ਬਣਾਈ ਜਾਂਦੀ ਆ। ਬਈ ਕਲੀਰੇ ਪਾਉਣ ਨੂੰ ਇੱਥੇ ਤੇਰੇ ਆਨੰਦ ਕਾਰਜ ਹੋਣ ਲੱਗੇ ਆ।
ਨੈਪਕਿਨ ਵੀ ਦੇ ਦੇ, ਨੈਪਕਿਨ।
ਕਰਦੇ ਚਮਚੇ ਨਾਲ ਦੇ ਦੀ।
ਅੱਛਾ, ਉਹ ਰੱਖੋ, ਉਹ ਨੈਪਕਿਨ ਵਗੈਰਾ ਵੀ, ਨੈਪਕਿਨ ਵਗੈਰਾ।
ਓਏ ਕਿਵੇਂ
ਸਾਰੇ ਵੀਰਾਂ ਨੂੰ ਪਤਾ ਹੀ ਹੈ, ਜਦੋਂ ਵੀ ਕੋਈ ਵੀ ਆਪਾਂ ਜਨਮ ਮਨਾਉਂਦੇ ਹਾਂ ਬੱਚੇ ਦਾ ਜਾਂ ਵੀ ਕੋਈ ਖੁਸ਼ੀ ਦਾ, ਕੋਈ ਇੱਕੋ ਹੀ ਕੇਕ ਨਾ ਹਰ ਇੱਕ ਦੇ ਮੂੰਹ 'ਚ ਨਹੀਂ ਪਾਉਣਾ ਚਾਹੀਦਾ। ਜਿਵੇਂ ਹੁਣ ਉਹ ਪਾਈ ਜਾਂਦੀ ਹੈਗੀ
Kamal Patiala.
Kamal Patiala, ਕਿਉਂਕਿ ਕਈ ਵਾਰ ਕਿਸੇ ਨੂੰ ਕੀ ਬਿਮਾਰੀ ਲੱਗੀ ਹੁੰਦੀ ਹੈ, ਕਈ ਵਾਰ ਕੀ
ਬਿਮਾਰੀ ਨਹੀਂ ਵੀ, ਵੈਸੇ ਜੂਠਾ ਕੇਕ ਵੈਸੇ ਖਵਾਉਣਾ ਵੀ ਨਹੀਂ ਚਾਹੀਦਾ ਵੀ ਚੱਲ ਕੇਕ ਕੱਟਿਆ ਵੀ ਗਲਤ ਜਿਹੀ ਹੋ ਹਾਂ।
ਕਿਸੇ ਕਿਸੇ ਨੂੰ ਖਵਾਉਣਾ ਨਹੀਂ ਚਾਹੀਦਾ, ਕਿਉਂਕਿ ਇਹ ਬੁਰਾ ਹੁੰਦਾ। ਚਮਚੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਅੱਡੋ ਅੱਡ ਚਮਚੇ ਨਾਲ, ਪਲਾਸਟਿਕ ਦੇ ਚਮਚੇ ਲੈ ਲਓ ਵੀ ਥੋੜ੍ਹਾ ਥੋੜ੍ਹਾ ਕਰਕੇ ਸਾਰਿਆਂ ਨੂੰ ਦਿੱਤਾ ਜਾਵੇ।
ਕਿਵੇਂ ਜੂਠਾ ਕੇਕ ਇੱਕ ਦੂਜੇ ਦੇ ਮੂੰਹ 'ਚ ਹੀ ਪਾਈ ਜਾਂਦੇ ਆ। ਉਹ ਭਰਾਵੋ, ਕੋਈ ਚਮਚਾ ਚੁਮਚਾ ਲੈ ਲਓ। ਕਿਸੇ ਨੂੰ 100 ਬਿਮਾਰੀਆਂ ਲੱਗੀਆਂ ਹੁੰਦੀਆਂ, ਭਾਵਾਂ ਦੀ ਕਿਸੇ ਦੇ ਦੰਦਾਂ ਨੂੰ ਕੀੜਾ ਲੱਗਿਆ ਹੋਵੇ, ਉਹੀ ਕੀੜਾ ਦੂਜੇ ਦੇ ਮੂੰਹ 'ਚ ਚਲਾ ਜਾਊਗਾ। ਉਹ ਯਾਰ ਉੱਤੋਂ ਕਿਰਨਾਂ ਨੇ ਦੇਖੋ ਖਾਣ ਵਾਲੀ ਤਾਂ ਹੱਦ ਹੀ ਕਰਤੀ। ਓਏ
ਆਹ ਕਿਰਨਾਂ ਤਾਂ ਜਮਾਂ ਹੀ ਆਪਣੇ ਜਿਵੇਂ ਕਾਲੀ ਮਾਤਾ ਦਾ ਰੂਪ ਨਹੀਂ ਧਾਰ ਲੈਂਦੇ, ਜੋ ਵੱਡੀ ਸਾਰੀ ਜੀਭ ਕੱਢ ਲਈ ਵੀ ਤੂੰ ਪਾਰਟੀ 'ਤੇ ਆਈ ਆ, ਫੰਕਸ਼ਨ 'ਤੇ, ਪੜ੍ਹੇ ਲਿਖਿਆ ਵਾਂਗੂ ਕੰਮ ਕਰੋ। ਉਹੀ ਜਿਵੇਂ ਆਪਦੀਆਂ ਵੀਡੀਓ ਪਾ ਲੈਂਦੇ, ਕਿਤੇ ਚੱਕ ਕੇ ਚੌਲ ਕੜ੍ਹੀ ਵਾਲੇ ਥਾਲ ਜਾਂ ਮੂਹਰੇ ਕਰਤਾ, ਕਿਤੇ ਪੰਜ ਛੇ ਰੋਟੀਆਂ ਦੀ ਚਟਨੀ ਧਰਤੀ।
ਸਬਜ਼ੀ ਨੂੰ ਦਾਲ ਕਹਿੰਦੀ ਆ।
ਹਾਂ, ਕੋਈ ਪਤਾ ਹੀ ਨਹੀਂ ਇਹੋ ਜਿਹੇ ਲੋਕ ਇਹਨਾਂ ਨੂੰ।
ਕਿਰਨਾਂ ਨੇ ਤਾਂ ਕੇਕ ਖਾਣ ਲਈ ਕਾਲੀ ਮਾਤਾ ਦਾ ਰੂਪ ਹੀ ਧਾਰਨ ਕਰ ਲਿਆ। ਉਹ ਯਾਰ ਵੈਸੇ ਜਿੱਡਾ ਕਿਰਨਾਂ ਦਾ ਮੂੰਹ ਆ ਨਾ, ਇਹਦੇ ਮੂੰਹ 'ਚ ਤਾਂ ਭਾਵਾਂ ਦੀ ਸਾਬਤਾ ਕੇਕ ਹੀ ਪਾ ਦੋ। ਚਲੋ ਬਾਕੀ ਗੱਲਾਂ ਛੱਡੋ, ਤੁਸੀਂ ਪਹਿਲਾਂ ਆਹ ਨੱਚਦੀਆਂ ਦੇਖੋ।
ਸੁਣ ਲਓ, ਆਖੇ ਮੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ। ਉਹ ਸਾਰਿਆਂ ਦੀ ਉਮਰ 40 ਸਾਲ ਤੋਂ ਉੱਤੇ ਹੋਈ ਪਈ ਆ, ਅੱਖਾਂ ਤੇ ਇਹਨਾਂ ਦੇ ਮੋਤੀਆ ਉਤਰਿਆ ਪਿਆ ਤੇ ਹਲੇ ਤੱਕ ਇਹਨਾਂ ਦੀ ਅੱਖ ਸ਼ਰਾਰਤੀ ਕਰੀ ਜਾਂਦੀ ਆ।
ਹਾਏ ਸ਼ਰਾਰਤਾਂ ਕਰੀ ਜਾਂਦੇ।
ਉਹ ਯਾਰ, ਮੈਂ ਇਹਨਾਂ ਤੇ ਹੈਰਾਨ ਆ ਵੀ ਹਲੇ ਤੱਕ ਇਹ ਆਪਦੇ ਆਪ ਨੂੰ ਜਵਾਨ ਹੀ ਸਮਝਦੀਆਂ, ਗੋਡੇ ਭਾਵੇਂ ਦੀ ਇਹਨਾਂ ਦੇ ਬਦਲਾਉਣ ਵਾਲੇ ਹੋਏ ਪਏ ਹੋਣ। ਦੇਖ ਲਓ, ਗਾਲਾਂ ਖਾਣ ਵਾਲੇ ਕੰਮ ਤਾਂ ਆਪ ਹੀ ਕਰਦੀ ਆ। ਉਹ ਤੂੰ ਕਿਉਂ ਭਰਿੰਡਾਂ ਦੇ ਖੱਖਰ ਨੂੰ ਛੇੜਦੀ ਆ? ਤੇਰਾ ਪ੍ਰੋਗਰਾਮ ਸਹੀ ਹੋ ਗਿਆ, ਤੂੰ ਇਹਨੂੰ ਘਰੇ ਜਾਣ ਦੇ ਹੈ। ਉਹ ਇਹਨੂੰ ਵੀ ਨਾ ਗਾਲਾਂ ਖਾਣ ਦੀ ਆਦਤ ਹੀ ਪੈ ਗਈ ਆ। ਹੁਣ ਓਨਾ ਟਾਈਮ ਨਹੀਂ ਹਟਦੀ ਜਿੰਨਾ ਟਾਈਮ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ Pooja sanga ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ।
ਆਹ ਦੇਖ ਲਓ ਮਦਾਰੀਏ ਨੂੰ, ਆਖੇ ਮੇਰਾ ਪੂਜਾ ਨਾਲ ਕੋਈ ਰਿਲੇਸ਼ਨ ਨਹੀਂ। ਵੀ ਕੰਜਰਾ, ਜੇ ਤੂੰ ਇਹਦੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਉਹ ਗਰੀਬ ਦਾ ਘਰ ਕਿਉਂ ਤੁੜਾਤਾ? ਓਏ ਵੈਸੇ ਵੀ ਪੂਜਾ ਦੇ ਕੰਨ ਤੇ ਕਿਹੜਾ ਕੋਈ ਜੂੰ ਸਰਕਦੀ ਆ, ਇਹਨੂੰ ਛੱਡਣ ਦੇ ਸਾਰ ਹੀ ਉਹਨੇ ਚੌਥਾ ਫੜ ਲਿਆ।
ਹਾਂ।
Pooja sanga ਨੂੰ ਤਰੀਕੇ ਆ ਗਏ ਕਿਹਨੂੰ ਛੱਡ ਕੇ ਛੇਤੀ ਕਿਸੇ ਨਾਲ ਗੱਲਬਾਤ ਕਰਨੀ, ਛੇਤੀ ਵਿਆਹ ਕਰਨਾ।
ਮੈਨੂੰ ਲੱਗਦਾ ਹੁੰਦਾ ਉਹ ਪਹਿਲੀ ਭਾਲੀ ਬੈਠੀ ਹੁੰਦੀ ਆ।
ਇਹਨੂੰ ਸਾਰੀਆਂ ਰਸਮਾਂ ਵਿਹਾਰਾਂ ਦਾ ਪਤਾ ਹੁੰਦਾ ਵੀ ਆਹ ਚੀਜ਼ ਛੱਡ ਕੇ ਐਂ ਕੰਮ ਬਣ ਜਾਊਗਾ, ਐਂ ਅਗਲੇ ਨਾਲ ਮੂਹਰਲੇ ਨਾਲ ਗੱਲ ਹੋ ਜੂ, ਉਹਨੂੰ ਛੱਡ ਕੇ ਅਗਲੇ ਨਾਲ ਗੱਲ ਹੋ ਜੂ। ਇਹਨੇ ਤਰੀਕਿਆਂ ਦਾ ਪਤਾ ਹੈਗਾ।
ਓਏ ਪੂਜਾ ਕੋਲੇ ਇੰਨਾ ਟਾਈਮ ਕਿੱਥੇ ਆ ਵਿੱਚ ਵਿਚੋਲੇ ਪਾਉਣ ਦਾ? ਓਏ ਛੱਡਣ ਤੋਂ ਪਹਿਲਾਂ ਹੀ ਬੰਦਾ ਲੱਭ ਲੈਂਦੀ ਆ।
ਆ ਦੇਖ, ਲੱਭੀ ਬੈਠੀ ਹੁੰਦੀ ਆ।
ਓਏ ਇਹਨੇ ਗੁਰੀ ਛੱਡਣ ਤੋਂ ਪਹਿਲਾਂ ਮਦਾਰੀਆ ਲੱਭ ਰੱਖਿਆ ਸੀ ਤੇ ਇਹਨੂੰ ਛੱਡਣ ਤੋਂ ਪਹਿਲਾਂ ਇਹਨੇ ਆਹ ਬੰਦਾ ਲੱਭ ਲਿਆ ਤੇ ਨਾਲ ਦੀ ਨਾਲ ਰਸਮਾਂ ਵੀ ਚਾਲੂ ਕਰਤੀਆਂ।
ਨਹੀਂ ਮੈਂ ਮਰ ਜਾਣਾ। ਕੀ ਹੈ ਇਹਦੇ ਚ?
ਆਹ ਦੇਖ ਲੋ ਗੋਂਗਲੂ ਇਹਨੂੰ। ਓਏ ਮਾਂ ਦੀ ਧੀ ਨਾ ਚੂੜਾ ਤਾਂ ਪੁਰਾਣਾ ਹੋਣ ਹੀ ਨਹੀਂ ਦਿੰਦੀ, ਉਦੋਂ ਪਹਿਲਾਂ ਹੀ ਬਦਲ ਦਿੰਦੀ ਆ। ਇੱਥੇ ਸਾਲਾ ਸਾਡਾ ਇੱਕ ਨਹੀਂ ਵਿਆਹ ਹੋਈ ਜਾਂਦਾ, ਇਹ ਚੌਥੇ ਦੀਆਂ ਰਸਮਾਂ ਕਰੀ ਜਾਂਦੀ ਆ।
ਦਿਲ ਤੇ ਕਰਦਾ ਆਪਣੇ ਘਰ ਵਾਲੇ ਨੂੰ 2 ਕਰੋੜ 'ਚ ਵੇਚ ਦੇਵਾਂ, ਪਰ ਇਹਨੂੰ ਲੈਣਾ ਕਿਹਨੇ ਆ? ਇਹਦੀ ਬੂਥੀ ਏਦਾਂ ਦੀ, ਕਿਸੇ ਨੇ 50 ਰੁਪਈਏ ਨਹੀਂ ਦੇਣੇ ਇਹਦੇ।
ਓਏ ਉਹਨੂੰ ਹਲੇ ਬਲੀ ਦਾ ਬੱਕਰਾ ਬਣਾਉਣਾ ਹੀ ਸੀ ਤੇ ਉਹਨੇ ਇਹਨੂੰ ਪਹਿਲਾਂ ਹੀ ਛੱਡਤਾ। ਓਏ ਉਹ ਵੀ ਵਿਚਾਰਾ ਕੀ ਕਰਦਾ, ਉਹ ਵੀ ਅੱਕਿਆ ਹੀ ਪਿਆ ਸੀ, ਜਾਨ ਤਾਂ ਉਹਦੇ ਵਿੱਚ ਹੈ ਨਹੀਂ ਸੀ ਤੇ ਉਹ ਤੋਂ ਹਾਥੀ ਵਰਗੀਆਂ ਲੱਤਾਂ ਕਢਵਾਉਂਦੀ ਰਹਿੰਦੀ ਸੀ।
ਲੱਗਦਾ
ਲੱਗਦਾ ਵਿਆਹ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ।
ਓਏ ਦੇਖੋ ਏ ਕਿਵੇਂ ਸੂਣ ਵਾਲੀ ਮੱਝ ਤਰ੍ਹਾਂ ਲੀਟੀ ਪਈ ਆ। ਓਏ ਐਡਾ ਵੱਡਾ ਬੈੱਡ ਆ ਤੇ ਅੱਧੇ ਬੈੱਡ ਤੇ ਇਹਦਾ ਢਿੱਡ ਹੀ ਪੂਰਾ ਆ।
ਹਾਏ ਰੱਬਾ, ਇਹ ਸਭ ਹੀ।
ਓ ਯਾਰ, ਜਿਹੋ ਜਿਹੀਆਂ ਇਹਦੀਆਂ ਹਰਕਤਾਂ ਚੱਲਦੀਆਂ ਪਈਆਂ ਨਾ, ਇਹਦੇ ਪੁਰਾਣੇ ਘਰ ਵਾਲੇ ਨੇ ਵੀ ਦੇਖੋ ਇਹਨੂੰ ਕੀ ਜਵਾਬ ਦਿੱਤਾ।
ਕਿ ਬੀਬਾ, ਇਹ ਵੀ ਕਲਾ ਹੀ ਬਖਸ਼ੀ ਆ ਤੈਨੂੰ ਰੱਬ ਨੇ, ਕਲਾਕਾਰ ਨਹੀਂ ਆ ਤੂੰ ਵੀ ਜਿਹੜੀ ਚਾਰ ਚਾਰ ਸਾਂਭ ਲੈਨੀ ਆ। ਸਾਨੂੰ ਜੇ ਇੱਕ ਦਿੱਤੀ ਹੋਵੇ ਰੱਬ ਨੇ, ਸਾਡੇ ਤੋਂ ਉਹ ਨਹੀਂ ਸਾਂਭਦੀ।
ਓ ਯਾਰ, ਇਹ ਸੀ ਪੂਜਾ ਦੇ ਘਰ ਵਾਲਾ ਤੇ ਇਹਦੀ ਗੱਲ ਬਿਲਕੁਲ ਸਹੀ ਆ। ਇਹਦੇ ਤੋਂ ਪੂਜਾ ਨਹੀਂ ਸਾਂਭੀ ਗਈ ਤੇ ਪੂਜਾ ਅੱਗੇ ਤੋਂ ਅੱਗੇ ਮੁੰਡੇ ਸਾਂਭੀ ਜਾਂਦੀ ਆ। ਓ ਯਾਰ, ਜਦੋਂ ਦੀ ਇਹਨੂੰ ਪੂਜਾ ਛੱਡ ਕੇ ਗਈ ਆ, ਇਹਦਾ ਹਾਲੇ ਤੱਕ ਵਿਆਹ ਨਹੀਂ ਹੋਇਆ ਤੇ ਪੂਜਾ ਨੇ ਉਹ ਵਿਆਹ ਕਰਾ ਕੇ ਅੱਗੇ ਅਗਲੇ ਦੀ ਤਿਆਰੀ ਵੀ ਕਰ ਲਈ।
ਉਹ ਫੀਲਿੰਗ ਗ੍ਰੇਟ ਹੋਊਗੀ ਹਾਏ, ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ। ਮੇਰੀ ਫੈਮਿਲੀ ਦੀ ਮੈਂਬਰ ਜੇ ਬਣਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ।
ਓਏ ਗੁਲਗੁਲੇ ਆ, ਤੂੰ ਕਿੰਨੇ ਕੁ ਲੋਕਾਂ ਦੀ ਫੈਮਿਲੀ ਦੀ ਮੈਂਬਰ ਬਣਨਾ? ਆਖੇ ਫੀਲਿੰਗ ਗ੍ਰੇਟ ਹੋਊਗੀ ਜਦੋਂ ਤੋਤਲਾ ਆ ਪਾਪਾ ਪਾਪਾ ਕਰਨਾ। ਉਹ ਜਿਹੜੇ ਹਿਸਾਬ ਨਾਲ ਤੂੰ ਘਰ ਵਾਲੇ ਬਦਲਦੀ ਰਹਿਨੀ ਆ, ਓਏ ਪਾਪਾ ਕਹਿਣ ਦਾ ਮੌਕਾ ਕਿਸੇ ਦੇ ਹਿੱਸੇ ਆਉਣਾ ਹੀ ਨਹੀਂ। ਚਲੋ ਯਾਰ, ਹੁਣ ਆਪਾਂ ਪੂਜਾ ਦੀ ਜ਼ੁਬਾਨੋਂ ਹੀ ਸੁਣਦੇ ਆ ਪੂਜਾ ਕੀ ਕਹਿਣਾ ਚਾਹੁੰਦੀ ਆ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਆ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਆ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।
कितने तेजस्वी लोग हैं हमारे पास, कितने शानदार विचार रखते हैं।
ਕੀ ਬਾਤ, ਮੋਦੀ ਜੀ ਆ ਗਏ।
ਇਹ ਵੀਡੀਓ 'ਚ ਆਪਣੀ ਕਮਲ Patiala ਦੇ ਵਿੱਚ ਕਿੱਡੀ ਵੱਡੀ ਆਸਾਨ ਮਤਲਬ ਕਿ ਇੱਕ
ਕਮਲ Patiala ਨਹੀਂ, ਇਹ Pooja Sangha.
Pooja Sangha, ਸੌਰੀ ਗਲਤ ਬੋਲਿਆ ਗਿਆ, Pooja Sangha ਵੀ ਕਹਿਣ ਦਾ ਭਾਵ ਜਿਹਨੂੰ ਮੋਦੀ ਜੀ ਵੀ ਸਨਮਾਨਿਤ ਕਰ ਰਹੇ ਆ।
ਵੀ ਸਾਡੇ ਦੇਸ਼ 'ਚ ਇਹੋ ਜਿਹੇ ਲੋਕ ਵੀ ਰਹਿੰਦੇ ਆ।
ਜਿਹੜੇ ਖੁਸ਼ ਨਹੀਂ ਬੁਲਾ ਕੇ ਮੈਥੋਂ ਦੂਰ ਹੀ ਰਹੋ, ਅਸੀਂ ਕਿਹੜਾ ਤੁਹਾਡੇ ਬਿਨਾਂ ਮਰੀ ਜਾਂਦੇ ਆ। ਐਸ਼ ਕਰੀ ਜਾਂਦੇ ਆ ਨੀ ਐਸ਼ ਕਰੀ ਜਾਂਦੇ ਆ, ਅਕਾਊਂਟ ਰੋਜ਼ ਡਾਲਰਾਂ ਦੇ ਨਾਲ ਭਰੀ ਜਾਂਦੇ ਆ।
ਓਏ ਆ ਕੀ ਕਿਰਨਾਂ ਅੱਜ ਕਿਵੇਂ ਪਾਰਲਰ 'ਚ ਵੜੀ ਫਿਰਦੀ ਆ? ਉਹ ਨਾਲੇ ਕੁੜੀਓ ਲੱਤਾਂ ਹੌਲੀ ਰਗੜੋ, ਕਿਤੇ ਕਿਰਨਾਂ ਦਾ ਰੰਗ ਹੀ ਨਾ ਲਾਹ ਦਿਓ।
ਹਾਏ ਹਾਏ,
ਨਾਲੇ ਜਿੰਨੇ ਕਾਲੇ ਕਿਰਨਾਂ ਦੇ ਗਿੱਟੇ ਆ ਨਾ, ਉਹ ਇਹਨੂੰ ਰੇਕ ਮਾਰਨਾ ਰਗੜਨਾ ਪਊਗਾ। ਉਹ ਕਿਰਨਾਂ, ਭਾਵੇਂ ਤੂੰ ਜਿਹੜੇ ਮਰਜ਼ੀ ਪਾਰਲਰ 'ਚ ਜਾਵੜਾ, ਤੇਰੇ ਗਿੱਟੇ ਹਮੇਸ਼ਾ ਕਾਲੇ ਹੀ ਰਹਿਣੇ ਆ।
ਗਿੱਟੇ ਭਲਾ ਕਾਲੇ ਹੋਣ, ਠੀਕ ਆ, ਗਿੱਟਿਆਂ ਕੰਨੀ ਕੌਣ ਝਾਕਦਾ?
ਵੈਸੇ ਸਹੀ ਗੱਲ ਸੀ, ਗਿੱਟੇ ਭਾਵੇਂ ਕਾਲੇ ਹੋਣ ਹਨਾ, ਵੀ ਗਿੱਟੇ ਕਿਹੜੀ ਕੌਣ ਝੱਕਦਾ। ਸਹੀ ਗੱਲ ਸੀ ਨਾ ਉਹਦੀ, ਇਹਦੀ ਵੀਡੀਓ ਬਣਾ ਲੈ ਜੇ ਗਿੱਟੇ ਨੂੰ ਕੌਣ ਦੇਖਦਾ ਤੇਰੇ।
ਕੋਈ ਵੀ ਚੀਜ਼ ਦੀ ਨੇ ਨਾ ਕੋਈ ਵੀ ਵੀਡੀਓ ਬਣਾਉਣੀ ਆ, ਆਪਾਂ ਸ਼ਬਦ ਦੇਖ ਕੇ ਬੋਲਣਾ ਚਾਹੀਦਾ ਵੀ ਇਹਦਾ ਅਰਥ ਅਗਲਾ ਕੀ ਪਤਾ ਕੀ ਕੱਢ ਲਏ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ
ਉਹ ਕਿਉਂ ਵਿੱਚ ਕਿਹੜੇ
ਉਹ ਚੱਲ funny ਨੇ, funny video ਬਣਾਉਂਦੇ ਆ।
funny video ਪਿੱਛੇ ਨਹੀਂ ਹੁੰਦਾ, ਕੋਈ ਇਹੋ ਜਿਹੇ ਸ਼ਬਦ ਕੱਢਣੇ ਨਹੀਂ ਚਾਹੀਦੇ।
ਸੋਚ ਕੇ ਬੋਲਣਾ ਚਾਹੀਦਾ ਵੀ ਆਹ ਚੀਜ਼ ਬੋਲਣ ਵਾਲੀ ਹੈਗੀ ਹੈ ਕਿ ਨਹੀਂ।
ਚਲੋ ਇਹਨਾਂ ਦਾ ਤਾਂ ਵੈਸੇ ਵੀਰੇ ਨੇ ਹਨਾ,
ਕਿਉਂਕਿ ਕੱਲ੍ਹ ਨੂੰ ਇਹ ਵੀਡੀਓਆਂ ਕੋਈ ਬੱਚਾ ਵੀ ਦੇਖਦਾ ਗਾ, ਕੋਈ ਸਿਆਣਾ, ਕੋਈ ਔਰਤ, ਅਗਲਾ ਕਹਿੰਦਾ ਪਤਾ ਨਹੀਂ ਕੀ ਕਹੀ ਜਾਂਦੇ ਆ।
ਵੈਸੇ ਠੀਕ ਆ ਨਾ, ਵੀਰੇ ਨੇ ਵਧੀਆ ਰੋਸਟ ਕੀਤਾ ਉਹਨਾਂ ਨਾਲ ਨਾ ਵੀਰੇ, ਬਹੁਤ ਸੋਹਣਾ ਉਹਨਾਂ ਦੇ ਲਈ ਸ਼ਬਦ ਚੁਣੇ ਨਾ ਵਧੀਆ ਵਧੀਆ ਵੀ, ਵਧੀਆ ਸੋਹਣੀ ਵੀਡੀਓ ਬਣਾਈ ਵੀਰੇ ਨੇ। ਵੈਸੇ ਉਹ ਦੋ ਦੇਖਦੇ ਵੀ ਹੋਣਗੇ, ਪਤਾ ਨਹੀਂ ਦੇਖਦੇ ਤੇ ਨਹੀਂ ਦੇਖਦੇ, ਪਰ ਅਕਲ ਨਹੀਂ ਆਉਂਦੀ। ਚੱਲ ਉਹਨਾਂ ਦਾ ਕੰਮ ਚੱਲੀ ਜਾਂਦਾ। ਤੇ ਵੈਸੇ ਵੀਰੇ ਨੇ ਵੀਡੀਓ ਬਹੁਤ ਸੋਹਣੀ ਬਣਾਈ ਤੇ ਬਹੁਤ funny video ਸੀ ਨਾ, ਮਜ਼ਾ ਆ ਗਿਆ ਦੇਖ ਕੇ। ਤੇ ਜੇਕਰ ਤੁਹਾਨੂੰ ਵੀ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੋਣ, ਵੀਡੀਓ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜੇਕਰ ਸਾਥੋਂ ਵੀ ਜੇ ਗਲਤੀਆਂ ਹੋ ਗਈਆਂ ਹੋਣ ਸ਼ਬਦ ਬੋਲਣ 'ਚ ਕੁਛ ਵੀ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।